ਅੱਜ ਆਪਾਂ ਕੀਤਾ ਜੀ ਖੱਟਾ ਮਿੱਠਾ ਇਹ ਨਿੰਬੂ ਦਾ ਅਚਾਰ ਤਿਆਰ, ਜਿਹੜਾ ਕਿ ਬਿਨਾਂ ਖੰਡ ਤੋਂ ਆਪਾਂ ਤਿਆਰ ਕਰਾਂਗੇ। ਬਹੁਤ ਹੀ ਹਾਜ਼ਮੇਦਾਰ ਬਣੂਗਾ। ਤੁਸੀਂ ਪਰੌਂਠੇ ਨਾਲ, ਪੂੜੀ ਨਾਲ ਇਹਨੂੰ ਅਚਾਰ ਨੂੰ ਖਾ ਸਕਦੇ ਹੋ। ਇਹਨੂੰ ਆਪਾਂ ਕਿਸ ਤਰ੍ਹਾਂ ਤਿਆਰ ਕੀਤਾ, ਤੁਸੀਂ ਸਾਰਾ ਅੱਗੇ ਵੀਡੀਓ 'ਚ ਵੇਖ ਸਕਦੇ ਹੋ। ਜੇਕਰ ਘਰ ਬੈਠੇ ਮੰਗਵਾਉਣਾ ਚਾਹੁੰਦੇ ਹੋ ਤੇ ਵੀਡੀਓ ਵਿੱਚ ਦਿੱਤੇ ਨੰਬਰ ਤੇ ਫੋਨ ਕਰਕੇ ਸਾਨੂੰ ਆਪਣਾ ਆਰਡਰ ਦੇ ਸਕਦੇ ਹੋ। ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਰਾਮ ਰਾਮ, ਜੈ ਮਾਤਾ ਦੀ। ਕੈਸੇ ਹੋ ਸਭ? ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Rupblogars ਤੇ। ਤੇ ਫਰੈਂਡਸ, ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਲੈ ਕੇ ਆਏ ਜੀ ਆਪਾਂ ਗੋਲ ਗੋਲ ਪੀਲੇ ਪੀਲੇ ਸਿਆਲੀ ਨਿੰਬੂਆਂ ਦੇ ਉੱਤੇ। ਤੁਸੀਂ ਦੇਖ ਸਕਦੇ ਹੋ ਕਿਵੇਂ ਮੋਟਾ ਤਾਜ਼ਾ ਜਿਹੜਾ ਨਿੰਬੂ ਹੈ ਮੇਰੇ ਹੱਥ ਦੇ ਵਿੱਚ। ਇਹਦਾ ਅੱਜ ਆਪਾਂ ਕਰਾਂਗੇ ਜੀ ਹਾਜ਼ਮੇਦਾਰ ਖੱਟਾ ਮਿੱਠਾ ਅਚਾਰ ਤਿਆਰ, ਜਿਹੜਾ ਆਪਾਂ ਬਿਨਾਂ ਖੰਡ ਤੋਂ ਬਣਾਵਾਂਗੇ। ਬਹੁਤ ਹੀ ਜ਼ਿਆਦਾ ਟੇਸਟੀ ਹੁੰਦਾ ਵਾ, ਕਿਉਂਕਿ ਨਿੰਬੂ ਜਿਹੜਾ ਵਾ ਆਪਣੀ ਬਾਡੀ ਵਾਸਤੇ ਬਹੁਤ ਜ਼ਰੂਰੀ ਹੁੰਦਾ ਖਾਣਾ। ਕਿਸੇ ਵੀ ਤਰੀਕੇ ਨੂੰ ਜ਼ਰੂਰ ਖਾਇਆ ਕਰੋ ਜੀ। ਇਹ 'ਚ ਵਿਟਾਮਿਨ ਸੀ ਬਹੁਤ ਹੁੰਦਾ, ਬੱਚਿਆਂ ਨੂੰ ਵੀ ਖਿਲਾਇਆ ਕਰੋ, ਆਪ ਵੀ ਖਾਇਆ ਕਰੋ, ਚਾਹੇ ਇਹਦਾ ਪਾਣੀ ਬਣਾ ਕੇ ਪੀਓ। ਹੁਣ ਹਰ ਟਾਈਮ ਕਿਸੇ ਵੇਲੇ ਨਿੰਬੂ ਹਰ ਜਗ੍ਹਾ ਤੇ ਨਹੀਂ ਮਿਲਦੇ ਹੈਗੇ, ਵੱਡੇ ਵੱਡੇ ਸ਼ਹਿਰਾਂ 'ਚ ਚਲੋ ਹਰ ਟਾਈਮ ਮਿਲ ਜਾਂਦੇ ਨੇ, ਪਰ ਕਿਸੇ ਵੇਲੇ ਨਹੀਂ ਮਿਲਦੇ ਹੈਗੇ ਤੇ ਪੂਰਾ ਸਾਲ ਤੁਸੀਂ ਨਿੰਬੂ ਖਾ ਸਕਦੇ ਹੋ ਅਚਾਰ ਦੇ ਰੂਪ ਦੇ ਵਿੱਚ। ਸੋ ਇਹਦਾ ਤੁਸੀਂ ਅਚਾਰ ਤਿਆਰ ਕਰਨਾ ਵਾ, ਕਿਸੇ ਵੀ ਤਰੀਕੇ ਦਾ ਅਚਾਰ ਤਿਆਰ ਕਰੋ ਤੇ ਉਹ ਤੁਸੀਂ ਬਣਾ ਕੇ ਖਾ ਸਕਦੇ ਹੋ, ਚਾਹੇ ਉਹਦੇ ਵਿੱਚ ਮਿਰਚ ਐਡ ਕਰੋ, ਚਾਹੇ ਅਦਰਕ ਐਡ ਕਰੋ, ਬਟ ਆਪਾਂ ਜਿਹੜਾ ਬਣਾਵਾਂਗੇ ਉਹ ਫਾਇਦੇਮੰਦ ਚੀਜ਼ ਬਣਾਵਾਂਗੇ, ਇਹਦੀ ਹਾਜ਼ਮੇਦਾਰ ਬਣਾਵਾਂਗੇ ਇਹਨੂੰ ਅਚਾਰ ਨੂੰ, ਜਿਹੜੇ ਕਿ ਬੱਚੇ ਵੀ ਬਹੁਤ ਜ਼ਿਆਦਾ ਲਾਈਕ ਕਰਨਗੇ, ਬਜ਼ੁਰਗ ਵੀ, ਯਾਨੀ ਕਿ ਫੈਮਿਲੀ ਦਾ ਮੈਂਬਰ ਕੋਈ ਵੀ ਆ, ਇਹ ਅਚਾਰ ਨੂੰ ਖਾਧੇ ਬਿਨਾਂ ਨਹੀਂ ਰਹੂਗਾ। ਜੇਕਰ ਤੁਸੀਂ ਕਿਤੇ ਪਰੌਂਠੀ ਬਣਾ ਰਹੇ ਹੋ, ਚਾਹੇ ਤੁਸੀਂ ਪੂੜੀ ਬਣਾ ਰਹੇ ਹੋ, ਉਹਦੇ ਨਾਲ ਇਹ ਜਿਹੜਾ ਹਾਜ਼ਮੇਦਾਰ ਅਚਾਰ ਤੁਸੀਂ ਖਾਓਗੇ ਤੇ ਕਦੀ ਵੀ ਤੁਹਾਡੇ ਪੇਟ ਦੇ ਵਿੱਚ ਅਫਾਰਾ ਨਹੀਂ ਹੋਊਗਾ। ਬਾਕੀ ਨਿੰਬੂ ਦੇ ਤੇ ਆਪਦੇ ਫਾਇਦੇ ਹੁੰਦੇ ਹੀ ਹੁੰਦੇ, ਬਾਕੀ ਇਹਦੇ ਵਿੱਚ ਇਹੋ ਜਿਹੇ ਆਪਾਂ ਫਾਇਦੇਮੰਦ ਮਸਾਲੇ ਪਾਵਾਂਗੇ ਕਿ ਜਿਨ੍ਹਾਂ ਦੇ ਨਾਲ ਇਹਦੇ ਜਿਹੜੇ ਆ ਫਾਇਦੇ 100 ਗੁਣਾ ਵੱਧ ਜਾਣਗੇ। ਸੋ ਇਹ ਮੋਟੇ-ਮੋਟੇ ਤਾਜ਼ੇ-ਤਾਜ਼ੇ ਆਪਾਂ ਨਿੰਬੂ ਲੈ ਲਏ ਆ, ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਵਾਸ਼ ਕਰ ਲਿਆ ਸੀ, ਫਿਰ ਇਹਨਾਂ ਨੂੰ ਆਪਾਂ ਸੁਕਾ ਲਿਆ। ਸਭ ਤੋਂ ਵੱਡੀ ਨਿਸ਼ਾਨੀ ਅਚਾਰ ਬਣਾਉਣ ਦੀ ਇਹ ਹੁੰਦੀ ਆ ਕਿ ਕੋਈ ਵੀ ਚੀਜ਼ ਦਾ ਤੁਸੀਂ ਅਚਾਰ ਬਣਾ ਰਹੇ ਹੋ, ਉਹ ਬਿਲਕੁਲ ਸੁੱਕੀ ਹੋਣੀ ਚਾਹੀਦੀ, ਡਰਾਈ ਹੋਣੀ ਚਾਹੀਦੀ, ਪਾਣੀ ਨਮੀ ਬਿਲਕੁਲ ਨਹੀਂ ਉਹਦੇ ਕੋਲ ਹੋਣਾ ਚਾਹੀਦਾ। ਸੋ ਇਹ ਸਾਰੇ ਆਪਾਂ ਜਿਹੜੇ ਨਿੰਬੂ ਆ, 10 ਕਿਲੋ ਆਪਾਂ ਨਿੰਬੂ ਲਏ ਆ, ਇਹਦੇ ਅਕੋਰਡਿੰਗ ਆਪਾਂ ਸਾਰੇ ਮਸਾਲੇ ਪਾਵਾਂਗੇ। ਜੇ ਤੁਸੀਂ ਥੋੜੇ ਨਿੰਬੂ ਲੈ ਰਹੇ ਹੋ ਤੇ ਉਹਦੇ ਅਕੋਰਡਿੰਗ ਆਪਣੇ ਮਸਾਲੇ ਵਧਾ ਘਟਾ ਸਕਦੇ ਹੋ। ਸੋ ਕਿੰਨੇ ਕਿੰਨੇ ਮਸਾਲੇ ਆਪਾਂ ਇਹਦੇ ਵਿੱਚ ਪਾਵਾਂਗੇ, ਉਹ ਅੱਗੇ ਆਪਾਂ ਤੁਹਾਨੂੰ ਵੀਡੀਓ 'ਚ ਦੱਸਾਂਗੇ। ਸੋ ਸਭ ਤੋਂ ਪਹਿਲਾਂ ਇਹ ਆਪਾਂ ਭਰਵਾਂ ਨਿੰਬੂ ਬਣਾ ਰਹੇ ਹਾਂ, ਤੁਸੀਂ ਖੱਟਾ ਮਿੱਠਾ ਨਿੰਬੂ ਕੱਟ ਕੇ ਵੀ ਬਣਾ ਸਕਦੇ ਹੋ। ਤੇ ਇਹਨੂੰ ਆਪਾਂ ਕੱਟ ਮਾਰਾਂਗੇ। ਜਿਹੜਾ ਅਚਾਰ ਜਿਵੇਂ ਜਿਵੇਂ ਪੁਰਾਣਾ ਹੁੰਦਾ ਜਾਵੇ ਨਾ, ਓਨਾ ਓਨਾ ਹੀ ਸਵਾਦ ਲੱਗਦਾ। ਕਈ ਇਹਨੂੰ ਕਾਲਾ ਨਿੰਬੂ ਵਾਲਾ ਅਚਾਰ ਵੀ ਬੋਲਦੇ ਆ, ਕਈ ਕਾਲਾ ਖੱਟਾ ਮਿੱਠਾ ਨਿੰਬੂ ਵਾਲਾ ਅਚਾਰ ਬੋਲਦੇ ਆ। ਵੱਖਰੇ ਵੱਖਰੇ ਤਰੀਕਾ ਬੋਲਣ ਦਾ, ਪਰ ਚੀਜ਼ ਜਿਹੜੀ ਆ ਉਹ ਬਹੁਤ ਜ਼ਿਆਦਾ ਟੇਸਟੀ ਬਣਨੀ ਹੈ। ਟੇਸਟ ਦੇ ਨਾਲ ਨਾਲ ਇਹ ਫਾਇਦੇਮੰਦ ਤਾਂ ਵਾ ਕਿ ਇਹਦੇ ਵਿੱਚ ਆਪਾਂ ਖੰਡ ਦਾ ਇਸਤੇਮਾਲ ਨਹੀਂ ਕਰ ਰਹੇ। ਜਿਨ੍ਹਾਂ ਨੂੰ ਸ਼ੂਗਰ ਦੀ ਪ੍ਰੋਬਲਮ ਆ, ਯਾਨੀ ਕਿ ਸ਼ੂਗਰ ਉਹਨਾਂ ਦੀ ਕੰਟਰੋਲ 'ਚ ਰਹਿੰਦੀ ਆ, ਉਹ ਵੀ ਬਿਨਾਂ ਡਰੇ ਇਹਨੂੰ ਖਾ ਸਕਦੇ ਆ, ਕਿਉਂਕਿ ਆਪਾਂ ਇਹਦੇ ਵਿੱਚ ਗੁੜ ਦਾ ਇਸਤੇਮਾਲ ਕਰ ਰਹੇ ਹਾਂ, ਸ਼ੱਕਰ ਗੁੜ। ਜਿਵੇਂ ਕਿ ਆਪਾਂ ਔਲਾ ਤਿਆਰ ਕਰਦੇ ਆ ਨਾ, ਮੁਰੱਬਾ ਆਪਾਂ ਤਿਆਰ ਕਰਦੇ ਗੁੜ ਵਾਲਾ, ਸੋ ਉਸੇ ਤਰ੍ਹਾਂ ਆਪਾਂ ਇਹ ਜਿਹੜਾ ਵਾ ਗੁੜ ਵਾਲਾ ਅਚਾਰ ਤਿਆਰ ਕਰਾਂਗੇ ਨਿੰਬੂ ਦਾ, ਤੇ ਤੁਸੀਂ ਬਿਨਾਂ ਡਰੇ ਖਾ ਸਕਦੇ ਹੋ। ਤੇ ਜੇਕਰ ਘਰ ਬੈਠੇ ਕਿਸੇ ਨੇ ਮੰਗਵਾਉਣਾ ਤੇ ਵੀਡੀਓ ਵਿੱਚ ਦਿੱਤੇ ਨੰਬਰ ਤੇ ਸਾਨੂੰ ਤੁਸੀਂ ਫੋਨ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਸੋ ਸਭ ਤੋਂ ਪਹਿਲਾਂ ਆਪਾਂ ਜਿਹੜੇ ਐ ਪੂਰੇ ਨਰਮ ਤੇ ਐ ਪੀਲੇ ਪੀਲੇ ਆ, ਜਿਹੜੇ ਸਭ ਤੋਂ ਵਧੀਆ ਵਧੀਆ ਨਿੰਬੂ ਆ, ਉਹਨਾਂ ਨੂੰ ਆਪਾਂ ਕੱਟ ਮਾਰ ਲੈਂਦੇ ਆ। ਕੋਈ ਵੀ ਜਿਹੜਾ ਵਿੱਚੋਂ ਤੁਹਾਨੂੰ ਇਦਾਂ ਦਾ ਨਿੰਬੂ ਦਿਖਦਾ, ਇਹ ਆਪਾਂ ਅਚਾਰ ਦੇ ਵਿੱਚ ਨਹੀਂ ਪਾਉਣਾ। ਬਿਲਕੁਲ ਜਿਹੜਾ ਸਾਫ਼ ਸੁਥਰਾ ਪੀਸ ਹੈ ਨਾ, ਉਹਨੂੰ ਆਪਾਂ ਅਚਾਰ ਦੇ ਵਿੱਚ ਪਾਉਣਾ, ਕਿਉਂਕਿ ਥੋੜਾ ਜਿਹਾ ਵੀ ਮਾੜਾ ਪੀਸ ਆਪਾਂ ਪਾ ਦਿੱਤਾ ਤੇ ਸਾਰਾ ਜਿਹੜਾ ਅਚਾਰ ਆ ਉਹ ਖਰਾਬ ਹੋ ਜਾਣਾ।
ਸੋ ਨਾ ਅਚਾਰ ਖਰਾਬ ਹੋਵੇ, ਸਾਲੋਂ ਸਾਲ ਚੱਲੇ, ਐ ਬਿਲਕੁਲ ਕਾਲਾ ਹੋ ਜੇ, ਉਹਦੇ ਵਾਸਤੇ ਕੀ ਕੀ ਕਰਨਾ ਪੈਂਦਾ ਵਾ, ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਪੈਂਦਾ, ਤੁਸੀਂ ਅੱਗੇ ਸਾਰਾ ਵੀਡੀਓ 'ਚ ਦੇਖਿਓ। ਸੋ ਇਹਨਾਂ ਸਾਰਿਆਂ ਨੂੰ ਆਪਾਂ ਪਹਿਲਾਂ ਕੱਟ ਮਾਰ ਲੈਂਦੇ ਹਾਂ, ਫਿਰ ਤੁਹਾਨੂੰ ਮਿਲਦੇ। ਤੇ ਲਓ ਜੀ, ਨਿੰਬੂਆਂ ਨੂੰ ਆਪਾਂ ਸਾਰਿਆਂ ਨੂੰ ਕੱਟ ਮਾਰ ਲਿਆ। ਇਹਨਾਂ ਨੂੰ ਜਿਹੜੇ ਆ ਨਾ ਉਹ ਮਧਾਣੀ ਕੱਟ ਜਿਹਨੂੰ ਬੋਲਿਆ ਜਾਂਦਾ ਨਾ, ਉਹੀ ਮਾਰਿਆ ਜਾਂਦਾ। ਇਹ ਤੁਸੀਂ ਦੇਖ ਸਕਦੇ ਹੋ ਜਿਹੜਾ ਦੋਵੇਂ ਪਾਸਿਓਂ ਕੱਟ ਵੱਜਦਾ ਵਾ। ਸੋ ਇਦਾਂ ਇਹਨਾਂ ਨੂੰ ਆਪਾਂ ਕੱਟ ਮਾਰ ਲਿਆ ਤੇ ਹੁਣ ਆਪਾਂ ਕਰਦੇ ਮਸਾਲਿਆਂ ਦੀ ਤਿਆਰੀ। ਤੇ ਜਿਹੜੇ ਨਿੰਬੂ ਦੇ ਅਚਾਰ 'ਚ ਆਪਾਂ ਮਸਾਲੇ ਪਾਉਣੇ, ਉਹ ਸਾਰੇ ਤੁਹਾਨੂੰ ਮੈਂ ਕਿਹਾ ਸੀ ਦੱਸਦੇ ਆ। ਤੇ ਇਹ ਸਾਰੇ ਆਪਾਂ ਮਸਾਲੇ ਲਏ ਆ। ਇਹ ਹੈਗੀ ਜੀ ਅਜਵੈਨ, ਜਿਵੇਂ ਨਿੰਬੂ ਤੇ ਅਜਵੈਨ ਜਿਹੜਾ ਹਾਜ਼ਮੇਦਾਰ ਬਣ ਜਾਂਦਾ ਦੋਨੋਂ ਮਿਲ ਕੇ, ਇਹ ਆਪਾਂ ਪਾਵਾਂਗੇ ਇਹਦੇ ਵਿੱਚ 100 ਗ੍ਰਾਮ। ਤੇ 100 ਗ੍ਰਾਮ ਹੀ ਆਪਾਂ ਇਹਦੇ ਵਿੱਚ ਪਾ ਰਹੇ ਹਾਂ ਕਲੌਂਜੀ, ਤੇ 50 ਗ੍ਰਾਮ ਇਹਦੇ ਵਿੱਚ ਪਾ ਰਹੇ ਹਾਂ ਆਪਾਂ ਰਾਈ, ਕਿਉਂਕਿ ਖੱਟੀ ਹੁੰਦੀ ਹੈ, ਨਿੰਬੂ ਵੀ ਖੱਟਾ, ਇਸ ਕਰਕੇ ਥੋੜੀ ਪਾ ਰਹੇ ਹਾਂ। ਤੇ 100 ਗ੍ਰਾਮ ਹੀ ਆਪਾਂ ਇਹਦੇ ਵਿੱਚ ਪਾਵਾਂਗੇ ਜੀਰਾ, ਇਹ ਸੁੱਕਾ ਧਨੀਆ, ਕਾਲੀ ਮਿਰਚ ਤੇ ਸੌਂਫ, ਤੇ 50 ਗ੍ਰਾਮ ਆਪਾਂ ਇਹਦੇ ਵਿੱਚ ਪਾਵਾਂਗੇ ਮੇਥੇ, ਤੇ 50 ਗ੍ਰਾਮ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਮੋਟੀ ਇਲਾਚੀ, ਤੇ ਇਹ ਪਾਵਾਂਗੇ ਇਹਦੇ ਵਿੱਚ ਆਪਾਂ 20 ਗ੍ਰਾਮ ਲੌਂਗ, ਤੇ 20 ਗ੍ਰਾਮ ਹੀ ਆਪਾਂ ਇਹਦੇ ਵਿੱਚ ਪਾਉਣੀ ਹੈ ਦਾਲਚੀਨੀ। ਬਾਕੀ ਜਿਵੇਂ ਹਿੰਗ ਪਾਵਾਂਗੇ ਇਹਦੇ ਵਿੱਚ, ਇਹ ਵੀ ਹਾਜ਼ਮੇਦਾਰ ਹੁੰਦੀ ਹੈ। ਜਿਵੇਂ ਆਪਾਂ ਤੁਹਾਨੂੰ ਦੱਸਿਆ ਕਿ ਜਿਹੜਾ ਅਚਾਰ ਸਾਰੇ ਮਸਾਲੇ ਮਿਲਾ ਕੇ ਹਾਜ਼ਮੇਦਾਰ ਅਚਾਰ ਬਣ ਜਾਂਦਾ। ਇਹ ਆਪਾਂ ਇਹਦੇ ਵਿੱਚ ਪਾ ਰਹੇ ਹਾਂ 3 ਚਮਚ। ਨਾਲ ਰੰਗਤ ਵਾਸਤੇ ਤੇ ਫਾਇਦਿਆਂ ਵਾਸਤੇ ਆਪਾਂ ਇਹਦੇ ਵਿੱਚ ਪਾ ਰਹੇ ਹਾਂ ਰਤਨਜੋਤ। ਇਹ ਰਤਨਜੋਤ ਦੇ ਜਿਹੜੇ ਬਹੁਤ ਫਾਇਦੇ ਹੁੰਦੇ ਆ ਤੇ ਕਿਹੜੇ-ਕਿਹੜੇ ਫਾਇਦੇ ਹੁੰਦੇ ਆ, ਕਿਹੜੇ ਕੰਮ ਆਉਂਦੀ ਆ, ਆਪਾਂ ਸਾਰੀ ਇਹਦੀ ਵੀਡੀਓ ਚੈਨਲ ਤੇ ਤਿਆਰ ਕਰਕੇ ਪਾਈ ਆ। ਇੱਕ ਕੌਲੀ ਆਪਾਂ ਇਹਦੇ ਵਿੱਚ ਪਾ ਰਹੇ ਹਾਂ ਜੀ ਇਹ ਲਾਲ ਮਿਰਚ, ਅੱਧੀ ਕੌਲੀ ਆਪਾਂ ਇਹਦੇ ਵਿੱਚ ਪਾ ਰਹੇ ਹਾਂ ਇਹ ਹਲਦੀ ਦਾ, ਤੇ ਨਾਲ ਆਪਾਂ ਪਾ ਰਹੇ ਹਾਂ ਇਹਦੇ ਵਿੱਚ ਕਾਲਾ ਨਮਕ ਤੇ ਚਿੱਟਾ ਨਮਕ। ਤੇ ਇਹ ਸਾਰੇ ਮਸਾਲਿਆਂ ਨੂੰ ਪਹਿਲਾਂ ਆਪਾਂ ਇਹਨਾਂ ਨੂੰ ਰੋਸਟ ਕਰ ਲੈਂਦੇ ਆ ਤੇ ਇਹਨਾਂ ਸਾਰਿਆਂ ਨੂੰ ਆਪਾਂ ਪੀਸ ਕੇ ਸਾਰਾ ਮਿਲਾ ਕੇ ਫਿਰ ਤੁਹਾਨੂੰ ਦਿਖਾਉਂਦੇ। ਤੇ ਹੁਣ ਮਸਾਲਾ ਆਪਾਂ ਸਾਰਾ ਤਿਆਰ ਕਰ ਲਿਆ ਜੀ। ਇਹ ਤੁਸੀਂ ਦੇਖ ਸਕਦੇ ਹੋ ਜਿਹੜਾ ਆਪਾਂ ਤੁਹਾਨੂੰ ਦਿਖਾਇਆ ਵਾ, ਉਹ ਸਾਰਾ ਭੁੰਨ ਕੇ ਤੇ ਗ੍ਰਾਈਂਡ ਕਰ ਲਿਆ ਉਹਨੂੰ। ਤੇ ਨਾਲ ਆਪਾਂ ਪਾ ਲਈ ਹੈ ਜੀ ਇਹ ਦੇਗੀ ਲਾਲ ਮਿਰਚ, ਤੇ ਇਹ ਪਾ ਲਿਆ ਜੀ ਆਪਾਂ ਚਿੱਟਾ ਨਮਕ ਤੇ ਨਾਲ ਸੇਧਾ ਨਮਕ ਤੇ ਨਾਲ ਹੀ ਕਾਲਾ ਨਮਕ ਆਪਾਂ ਇਹਦੇ ਵਿੱਚ ਪਾ ਦਿੱਤਾ। ਹੁਣ ਆਪਾਂ ਇਹਦੇ ਵਿੱਚ ਪਾ ਰਹੇ ਹਾਂ ਜੀ ਸ਼ੱਕਰ। ਜਿਵੇਂ ਆਪਾਂ ਤੁਹਾਨੂੰ ਦੱਸਿਆ ਵੀ ਇਹ ਖੰਡ ਵਾਲਾ ਨਹੀਂ ਆਪਾਂ ਤਿਆਰ ਕਰ ਰਹੇ, ਇਹ ਦੇਸੀ ਸ਼ੱਕਰ ਜਿਹਨੂੰ ਗੁੜ ਵੀ ਆਪਾਂ ਬੋਲਦੇ ਆ ਚਾਹੇ ਸ਼ੱਕਰ ਬੋਲਦੇ ਆ, ਉਹ ਵਾ ਜਿਹੜੀ ਚੀਜ਼ ਆਪਾਂ ਇਹਦੇ ਵਿੱਚ ਪਾ ਰਹੇ, ਖੰਡ ਬਿਲਕੁਲ ਨਹੀਂ ਪਾ ਰਹੇ। ਸੋ ਇਸ ਕਰਕੇ ਤੁਸੀਂ ਜਿਹੜੇ ਸ਼ੂਗਰ ਦੇ ਪੇਸ਼ੈਂਟ ਆ, ਉਹ ਵੀ ਤੁਸੀਂ ਇਹ ਅਚਾਰ ਮੰਗਾ ਕੇ ਖਾ ਸਕਦੇ ਹੋ। ਇਹਨੂੰ ਸਾਰੇ ਮਸਾਲੇ ਨੂੰ ਆਪਾਂ ਮਿਕਸ ਕਰਕੇ ਤੇ ਫਿਰ ਉਹਨਾਂ ਨਿੰਬੂਆਂ ਦੇ ਵਿੱਚ ਭਰਾਂਗੇ। ਬਹੁਤ ਹੀ ਜ਼ਿਆਦਾ ਇਹ ਵੀ ਟੇਸਟੀ ਅਚਾਰ ਬਣਦਾ ਵਾ, ਹਾਜ਼ਮੇਦਾਰ ਵੀ ਬਣਦਾ ਵਾ। ਜਿਵੇਂ ਕਈ ਮਸਾਲੇ ਆਪਾਂ ਤੁਹਾਨੂੰ ਪਿੱਛੇ ਵਿਖਾਏ ਆ, ਹਿੰਗ ਵਗੈਰਾ ਸਾਰਾ ਕੁਝ ਆਪਾਂ ਇਹਦੇ ਵਿੱਚ ਹਾਜ਼ਮੇਦਾਰ ਪਾਇਆ ਆ। ਸੋ ਕਿਸੇ ਵੇਲੇ ਵੀ ਜਿਵੇਂ ਪੇਟ 'ਚ ਦਰਦ ਹੋਵੇ, ਬੱਚਿਆਂ ਦੇ ਵੀ ਦਰਦ ਹੋਵੇ, ਤੇ ਤੁਸੀਂ ਇਹ ਜਿਹੜੀ ਫਾੜੀ ਇੱਕ ਕੱਢ ਕੇ ਨਿੰਬੂਆਂ ਦੀ ਤੁਸੀਂ ਬੱਚੇ ਨੂੰ ਖਵਾ ਸਕਦੇ ਹੋ ਤੇ ਜਿਹੜਾ ਉਹਦਾ ਹਾਜ਼ਮਾ ਜਾਂ ਪੇਟ 'ਚ ਦਰਦ ਉਹ ਠੀਕ ਹੋ ਜਾਊਗੀ। ਤੇ ਹੁਣ ਆਪਾਂ ਨਿੰਬੂਆਂ ਦਾ ਮਸਾਲਾ ਜਿਹੜਾ ਤਿਆਰ ਕੀਤਾ ਤੇ ਉਹ ਕੱਲੇ ਕੱਲੇ ਨਿੰਬੂ ਦੇ ਵਿੱਚ ਨੱਪ ਨੱਪ ਕੇ ਆਪਾਂ ਸਾਰਾ ਮਸਾਲਾ ਭਰ ਦੇਣਾ, ਤਾਂ ਕਿ ਇਹ ਜਿਹੜਾ ਚੰਗੀ ਤਰ੍ਹਾਂ ਅੰਦਰੋਂ ਜਿਹੜਾ ਭਰਿਆ ਜਾਵੇ, ਪੂਰਾ ਨੱਪ ਨੱਪ ਕੇ ਆਪਾਂ ਭਰਾਂਗੇ ਤੇ ਇਹਦਾ ਭਰ ਭਰ ਕੇ ਆਪਾਂ ਦੂਸਰੇ ਬਰਤਨ ਦੇ ਵਿੱਚ ਰੱਖ ਲਾਂਗੇ।
ਤੇ ਲਓ ਜੀ, ਸਾਰੇ ਨਿੰਬੂ ਆਪਾਂ ਜਿਹੜੇ ਭਰ ਲਏ ਆ, ਦੋ ਭਾਂਡਿਆਂ 'ਚ ਆਪਾਂ ਇਹ ਨਿੰਬੂ ਪਾ ਲਏ ਤੇ ਥੋੜਾ ਜਿਹਾ ਇੰਨਾ ਕੁ ਜਿਹੜਾ ਮਸਾਲਾ ਬਚਿਆ, ਇਹ ਵੀ ਸਾਰਾ ਆਪਾਂ ਨਿੰਬੂਆਂ ਦੇ ਉੱਪਰ ਹੀ ਪਾ ਦਾਂਗੇ, ਤਾਂ ਕਿ ਚੰਗੀ ਤਰ੍ਹਾਂ ਇਸ ਮਸਾਲੇ ਦੀ ਜਿਹੜੀ ਹੈ ਨਿੰਬੂਆਂ ਦੇ ਉੱਤੇ ਕੋਟਿੰਗ ਹੋ ਜੇ ਤੇ ਫਿਰ ਇਹ ਜਿਹੜਾ ਅਚਾਰ ਆ ਆਪਣਾ ਬਿਲਕੁਲ ਤਿਆਰ ਹੋ ਜਾਊਗਾ ਦੋ ਤਿੰਨ ਧੁੱਪਾਂ ਲਵਾਉਣ ਤੇ। ਤੇ ਤੁਸੀਂ ਅੱਗੇ ਵੇਖ ਸਕਦੇ ਹੋ ਵੀ ਕਿੰਨਾ ਸੋਹਣਾ ਅਚਾਰ ਜਿਹੜਾ ਤਿਆਰ ਹੋ ਚੁੱਕਿਆ ਵਾ। ਸੋ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਸ਼ੇਅਰ ਜ਼ਰੂਰ ਕਰਿਓ ਜੇ ਵੀਡੀਓ ਚੰਗੀ ਲੱਗੀ ਤੇ। ਤੇ ਬਾਕੀ ਜੇ ਕਿਸੇ ਨੇ ਮੰਗਾਉਣਾ ਹੋਵੇ ਘਰ ਬੈਠੇ ਅਚਾਰ, ਤੇ ਸਾਨੂੰ ਵੀਡੀਓ ਵਿੱਚ ਦਿੱਤੇ ਨੰਬਰ ਤੇ ਫੋਨ ਕਰਕੇ ਆਪਣਾ ਆਰਡਰ ਤੁਸੀਂ ਮੰਗਾ ਸਕਦੇ ਹੋ।